ਜਦੋਂ ਦੇਸ਼ ਤੇ ਕਾਨੂੰਨ ਦੀ ਰੱਖਿਆ ਕਰਨ ਵਾਲੇ ਹੀ ਜੁਰਮ ਦਾ ਰਸਤਾ ਅਪਣਾਉਣ ਲੱਗ ਪੈਣ ਤਾਂ ਅਦਾਲਤਾਂ ਨੂੰ ਸਖਤ ਰੁਖ ਅਪਣਾਉਣਾ ਪੈਂਦਾ ਹੈ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪੰਜਾਬ ਪੁਲਿਸ ਦੇ ASI ਨੂੰ ਇੱਕ ਅ, ਸੰਗੀਨ ਜੁਰਮ ਦੇ ਅ, ਦੋਸ਼ ਦੇ ਵਿੱਚ ਅ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਇੱਕ ਬਲਾਤਕਾਰ ਦੇ ਅ, ਦੋਸ਼ ਦੇ ਵਿੱਚ ਜਿਸ ਨੂੰ ਕਿ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਫੜਿਆ ਗਿਆ ਸੀਗਾ, ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀਗਾ, ਉਹ ASI ਨੂੰ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਦੋ ਹਜ਼ਾਰ ਇੱਕੀ ਦੀ ਹੈ, ਜਦੋਂ ਦੋਸ਼ੀ ਗੁਰਵਿੰਦਰ ਸਿੰਘ ਨੇ ਪੀੜਿਤ ਮਹਿਲਾ ਦੇ ਪੁੱਤਰ ਦੇ ਵਿਰੁੱਧ ਥਾਣਾ ਕੈਂਟ ਦੇ ਵਿੱਚ ਨਸ਼ਾ ਤਸਕਰੀ ਦਾ ਮਾਮਲਾ ਦਰਜ ਕੀਤਾ ਸੀਗਾ ਤੇ ਇਸ ਦੀ ਆੜ ਦੇ ਵਿੱਚ ਉਸਨੇ ਮਹਿਲਾ ਦੇ ਉੱਤੇ ਸਰੀਰਕ ਸੰਬੰਧ ਬਣਾਉਣ ਦੇ ਲਈ ਦਬਾਅ ਪਾਇਆ। ਜਾਣਕਾਰੀ ਮੁਤਾਬਕ ਦਸ ਮਈ ਨੂੰ ਥਾਣੇਦਾਰ ਨੇ ਆਪਣੀ ਨਿੱਜੀ ਗੱਡੀ ਦੇ ਵਿੱਚ ਮਹਿਲਾ ਦੇ ਨਾਲ ਜ਼ਬਰ ਅ, ਜਨਾਹ ਕੀਤਾ, ਗਲਤ ਕੰਮ ਕੀਤਾ ਤੇ ਅਗਲੇ ਦਿਨ ਜਦੋਂ ਉਸਨੇ ਦੁਬਾਰਾ ਮਹਿਲਾ ਦੇ ਘਰ ਜਾ ਕੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਉਸ ਨੂੰ ਰੰਗੇ ਹੱਥੀਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਧਮਕੀਆਂ ਦੇ ਬਾਵਜੂਦ ਵੀ ਅ, ਇਹ ਅ, ਡੋਲੀ ਪੀੜਤਾ ਕੇਸ ਦੀ ਸੁਣਵਾਈ ਦੇ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਕਿ ਦੋਸ਼ੀ ਪੱਖ ਅ, ਵੱਲੋਂ ਪੀੜਿਤ ਪਰਿਵਾਰ ਅਤੇ ਮੁੱਖ ਗਵਾਹ ਨੂੰ ਗੈਂਗਸਟਰਾਂ ਦੇ ਰਾਹੀਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ ਤੇ ਕੇਸ ਵਾਪਸ ਲੈਣ ਦੇ ਲਈ ਵੀ ਭਾਰੀ ਦਬਾਅ ਪਾਇਆ ਗਿਆ, ਪਰ ਪੀੜਿਤ ਪੱਖ ਨੇ ਹਾਰ ਨਹੀਂ ਮੰਨੀ ਅਤੇ ਜੋ ਕਿ ਚਾਰ ਸਾਲਾਂ ਤੱਕ ਕਾਨੂੰਨੀ ਲੜਾਈ ਜਾਰੀ ਰੱਖੀ ਤੇ ਅਦਾਲਤੀ ਕਾਰਵਾਈ ਨਥਾਣਾ ਪੁਲਿਸ ਦੇ ਵੱਲੋਂ ਦਰਜ ਕੀਤੇ ਗਏ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਸਾਰੇ ਗਵਾਹਾਂ ਅਤੇ ਸਬੂਤਾਂ ਦੇ ਆਧਾਰ ਦੇ ਉੱਤੇ ਬੀਤੇ ਕੱਲ ਨੂੰ ਬੁੱਧਵਾਰ ਨੂੰ ਆਪਣਾ ਅੰਤਿਮ ਫੈਸਲਾ ਸੁਣਾਇਆ ਤੇ ਅਦਾਲਤ ਨੇ ASI ਨੂੰ ਮਨੁੱਖਤਾ ਅਤੇ ਵਰਦੀ ਨੂੰ ਦਾਗਦਾਰ ਕਰਨ ਦਾ ਦੋਸ਼ੀ ਮੰਨਦਿਆਂ ਸਾਰੀ ਉਮਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਣ ਦਾ ਹੁਕਮ ਦਿੱਤਾ ਹੈ। ਤਾਂ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਜਦੋਂ ਕਾਨੂੰਨ ਤੇ ਦੇਸ਼ ਦੀ ਰਾਖੀ ਕਰਨ ਵਾਲੇ ਹੀ ਗਲਤ ਰਾਹ ਤੇ ਤੁਰ ਪੈਣ ਤਾਂ ਅਦਾਲਤਾਂ ਨੂੰ ਸਖਤ ਰੁਖ ਅਖਤਿਆਰ ਕਰਨੇ ਪੈਂਦੇ ਨੇ। ਤਾਂ ਇਹ ਮਿਸਾਲੀ ਫੈਸਲਾ ਬਠਿੰਡਾ ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਸੁਣਾਇਆ ਗਿਆ, ਜਿੱਥੇ ਕਿ ਪੰਜਾਬ ਪੁਲਿਸ ਦੇ ASI ਗੁਰਵਿੰਦਰ ਸਿੰਘ ਨੂੰ ਬਲਾਤਕਾਰ ਦੇ ਸੰਗੀਨ ਜੁਰਮ ਦੇ ਵਿੱਚ ਦੋਸ਼ੀ ਕਰਾਰ ਦਿੰਦਿਆਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।